Sikh ਇਤਿਹਾਸ ਦੇ ਵਿੱਚ 11, 12 ਅਤੇ 13 ਪੋਹ ਦੀ ਇੱਕ ਵਿਸ਼ੇਸ਼ ਮਹੱਤਤਾ, ਇਤਿਹਾਸਕ ਮਹੱਤਤਾ ਹੈ। ਇਹ ਉਹ ਦਿਨ ਸਨ ਜਦੋਂ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕਰਕੇ ਵਿਖਾਇਆ ਸੀ। Fatehgarh Sahib ਦੀ ਇਸ ਪਾਵਨ, ਪਵਿੱਤਰ ਤੇ ਇਤਿਹਾਸਕ ਧਰਤੀ ਤੇ 11, 12 ਪੋਹ ਨੂੰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਤੇ ਤੀਸਰੇ ਦਿਨ ਇਸੇ ਮਹਾਨ ਧਰਤੀ ਦੇ ਉੱਤੇ ਨੀਹਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਸਮੁੱਚਾ ਗੁਰੂ ਕਾ ਖਾਲਸਾ ਪੰਥ 3 ਦਿਨਾਂ ਇਸ ਸ਼ਹੀਦੀ ਜੋੜ ਮੇਲੇ ਨੂੰ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਉਂਦਾ ਏ ਤੇ ਇਸ ਵਕਤ ਅਸੀਂ ਸ੍ਰੀ Fatehgarh Sahib ਦੀ ਉਸ ਮਹਾਨ ਪਾਕ ਪਵਿੱਤਰ ਧਰਤੀ ਤੇ ਮੌਜੂਦ ਹਾਂ। ਤੁਸੀਂ ਮੇਰੇ ਸਾਹਮਣੇ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਮਹਾਨ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। 3 ਰੋਜ਼ਾ ਇਸ ਸ਼ਹੀਦੀ ਜੋੜ ਮੇਲ ਮੌਕੇ ਪਹਿਲੇ ਦਿਨ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ ਤੇ ਪਹਿਲੇ ਦਿਨ ਤੋਂ ਲੈ ਕੇ ਤੀਸਰੇ ਦਿਨ ਤੱਕ ਜਦੋਂ ਇਸ ਮਹਾਨ ਅਸਥਾਨ ਤੋਂ ਸ਼ਹੀਦੀ ਨਗਰ ਕੀਰਤਨ ਜਦੋਂ ਆਰੰਭ ਹੁੰਦਾ ਏ, ਉਸ 3 ਦਿਨਾਂ ਦੇ ਵਿੱਚ ਦੇਸ਼ ਹੀ ਨਹੀਂ ਵਿਦੇਸ਼ ਤੋਂ ਵੱਡੀ ਗਿਣਤੀ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ Sikh ਸੰਗਤਾਂ ਇਸ ਮਹਾਨ ਧਰਤੀ ਤੇ ਸਿਜਦਾ ਕਰਨ ਦੇ ਲਈ, ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਸੋ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਵੀ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਇਹਨਾਂ 3 ਦਿਨਾਂ ਦੇ ਦੌਰਾਨ ਜਿੱਥੇ ਕੜਾਕੇ ਦੀ ਠੰਡ ਉਹ ਆਪਣਾ ਜ਼ੋਰ ਵਿਖਾਉਂਦੀ ਹੈ, ਉੱਥੇ ਸੰਗਤ ਦੀ ਆਸਥਾ ਵੀ ਜਿਹੜੀ ਹੈ ਉਹ ਕਿਤੇ ਵੀ ਤਰ੍ਹਾਂ ਦੇ ਨਾਲ ਘੱਟ ਪੈਂਦੀ ਨਜ਼ਰ ਨਹੀਂ ਦਿਖਾਈ ਦਿੰਦੀ। ਸੋ ਕੈਮਰੇ ਦੀ ਨਜ਼ਰ ਵੀ ਜਿਸ ਪਾਸੇ ਜਾ ਰਹੀ ਹੈ, ਤੁਸੀਂ ਵੇਖ ਸਕਦੇ ਹੋ ਉੱਥੇ ਹੀ ਸੰਗਤਾਂ ਦਾ ਵਿਸ਼ਾਲ ਤੇ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਦਿਖ ਰਿਹਾ ਹੈ। ਕਈ ਘੰਟਿਆਂ ਦੀ ਜਿਹੜੀ ਉਡੀਕ ਤੋਂ ਬਾਅਦ ਸਾਹਿਬਜ਼ਾਦਿਆਂ ਦੇ ਮਹਾਨ ਪਾਕ ਪਵਿੱਤਰ ਸਥਾਨ ਗੁਰਦੁਆਰਾ ਸ਼੍ਰੀ Fatehgarh Sahib ਵਿਖੇ ਨਤਮਸਤਕ ਹੋਣ ਦੇ ਲਈ ਸੰਗਤਾਂ ਜਿਹੜੀਆਂ ਨੇ ਉਹ ਵਾਰੀ ਦੀ ਉਡੀਕ ਕਰਕੇ ਪਹੁੰਚ ਰਹੀਆਂ ਨੇ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਹ ਇਕੱਠ ਪਿਛਲੇ ਇੱਕ ਹਫ਼ਤੇ ਤੋਂ ਇਸੇ ਤਰ੍ਹਾਂ ਇਸ ਮਹਾਨ ਧਰਤੀ ਤੇ ਜਿਹੜਾ ਉਹ ਬਣਿਆ ਹੋਇਆ ਹੈ, ਕਿਉਂਕਿ ਵੱਡੀ ਇੱਕ ਇਤਿਹਾਸਕ ਮਹੱਤਤਾ ਹੈ ਇਸ ਮਹਾਨ ਅਸਥਾਨ ਦੀ। ਗੁਰਬਾਣੀ ਦੇ ਮਹਾਵਾਕ ਹਨ, "ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ।" guru gobind singh ਮਹਾਰਾਜ ਜੀ ਦੇ ਲਖਤੇ ਜਿਗਰ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਨੂੰ ਇਸ ਮਹਾਨ ਅਸਥਾਨ ਤੇ 10 ਪੋਹ ਨੂੰ ਸਰਹੰਦ ਦੀ ਧਰਤੀ ਤੇ ਲਿਆ ਕੇ ਕੈਦ ਕਰਨ ਉਪਰੰਤ ਸਾਹਿਬਜ਼ਾਦਿਆਂ ਨੂੰ ਇਸੇ ਹੀ ਸਥਾਨ ਤੇ, ਜਿਸ ਅਸਥਾਨ ਤੇ ਤੁਸੀਂ ਕੈਮਰੇ ਤੇ ਦਰਸ਼ਨ ਕਰ ਰਹੇ ਹੋ, ਜ਼ਾਲਮ ਜੋ ਸੂਬੇ ਸੀ ਵਜ਼ੀਰ ਖਾਂ, ਉਹਦੀ ਕਚਹਿਰੀ ਦੇ ਵਿੱਚ 11, 12 ਅਤੇ 13 ਪੋਹ ਸੰਮਤ ਜੋ ਬਣਦੀ ਹੈ 1761 ਤੇ ਈਸਵੀ ਦੀ ਜੇਕਰ ਗੱਲ ਕੀਤੀ ਜਾਵੇ ਤਾਂ 1704 ਈਸਵੀ ਦੇ ਵਿੱਚ ਪੇਸ਼ ਕਰਨ ਦੇ ਲਈ ਲਿਆਂਦਾ ਰਿਹਾ ਤੇ ਇੱਥੇ ਹੀ ਅੰਤ ਜਿਹੜਾ 13 ਪੋਹ 1704 ਈਸਵੀ ਨੂੰ ਉਸ ਸੋਹਲ ਜਿਹੀਆਂ ਕਲੀਆਂ ਬਾਬਾ ਜ਼ੋਰਾਵਰ ਸਿੰਘ, ਜਿਨ੍ਹਾਂ ਦੀ ਉਸ ਵੇਲੇ ਉਮਰ ਕੇਵਲ 9 ਸਾਲ ਦੀ ਸੀ, ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜਿਨ੍ਹਾਂ ਦੀ ਉਮਰ ਉਸ ਸਮੇਂ ਕੇਵਲ 7 ਸਾਲ ਦੀ ਸੀ, ਉਹਨਾਂ ਨੂੰ ਮੁਤਸਬੀ ਜਿਹੜੇ ਫਤਵੇ ਸੀ ਉਹਨਾਂ ਦੇ ਅਨੁਸਾਰ ਦੀਵਾਰਾਂ ਦੇ ਵਿੱਚ ਚਿਣ ਕੇ ਦਫਨ ਕਰਨ ਦਾ ਜਿਹੜਾ ਅਮਲ ਹੈ ਉਹ ਸ਼ੁਰੂ ਹੋਇਆ ਤੇ ਜ਼ੁਲਮੋ ਸਿਤਮ ਦੀ ਇੰਤਹਾ ਕਰਦਿਆਂ ਗਲਿਆਂ ਤੇ ਛੁਰੇ ਚਲਾ ਕੇ ਗੁਰੂ ਦੇ ਲਾਲਾਂ ਨੂੰ ਇੱਥੇ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨਾਂ ਦੀ ਇਸ ਮਹਾਨ ਕੁਰਬਾਨੀ ਨੂੰ ਸਿਜਦਾ ਕਰਨ ਦੇ ਲਈ, ਆਪਣੀ ਸ਼ਰਧਾ ਅਰਪਣ ਕਰਨ ਦੇ ਲਈ ਹਰ ਸਾਲ ਇਹ ਲੱਖਾਂ ਦਾ ਇਕੱਠ ਸ਼ਹੀਦਾਂ ਦੀ ਇਸ ਮਹਾਨ ਧਰਤੀ ਤੇ ਪਹੁੰਚਦਾ ਏ। ਗੁਰੂ ਸਾਹਿਬ ਜੀ ਦੇ ਇਸ ਮਹਾਨ ਧਰਤੀ ਦੇ ਉੱਤੇ ਗੁਰੂ ਸਾਹਿਬ ਜੀ ਦੇ ਲਾਲਾਂ ਨੇ ਸਿੱਖੀ ਸਿਦਕ ਜਿਹੜਾ ਉਹ ਕੇਸਾਂ ਸੁਆਸਾਂ ਸੰਗ ਜਿਹੜਾ ਨਿਭਾਇਆ ਤੇ ਸਿੱਖੀ ਦੇ ਬੂਟੇ ਨੂੰ ਆਪਣੇ ਖੂਨ ਦੇ ਨਾਲ ਸਿੰਜ ਕੇ ਧਰਮ ਤੋਂ ਜ਼ਿੰਦਗੀ ਜਿਹੜੀ ਹੈ ਉਹ ਨਿਛਾਵਰ ਕੀਤੀ ਸੀ। ਤੇ ਅੱਜ ਵੀ Fatehgarh Sahib ਦੇ ਭੋਰਾ ਸਾਹਿਬ ਦੇ ਥੱਲੇ ਜ਼ਮੀਨ ਦੋਜ਼ ਜੋ ਸ਼ਹੀਦੀ ਸਥਾਨ ਹੈ ਭੋਰਾ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਸਥਾਨ ਵਾਲੀ ਜਗ੍ਹਾ ਜਿਹੜੀ ਹੈ, ਉੱਥੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਅੱਜ ਵੀ ਉਹ ਉਸੇ ਤਰ੍ਹਾਂ ਜਿਹੜੀ ਉਹ ਮੌਜੂਦ ਹੈ। ਸੋ ਸਿੱਖ ਇਤਿਹਾਸ ਦੇ ਵਿੱਚ ਇਸ ਮਹਾਨ ਧਰਤੀ ਦਾ ਕਿਤੇ ਵੀ ਜਿਹੜਾ ਉਹ ਤੋੜ ਨਹੀਂ ਹੈ। ਇਹ ਦੁਨੀਆ ਦੀ ਜੇਕਰ ਜਿਸ ਨੂੰ ਕਹਿ ਲਿਆ ਜਾਵੇ ਕਿ ਸਭ ਤੋਂ ਮਹਿੰਗੀ ਧਰਤੀ ਹੈ ਤੇ ਇਹਦੇ ਵਿੱਚ ਕੋਈ ਅਤਕਥਨੀ ਨਹੀਂ ਹੋਵੇਗੀ। ਸ਼ਹੀਦਾਂ ਦੀ ਮਹਾਨ ਧਰਤੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤੇ ਪੂਜਨੀਕ ਮਾਤਾ ਮਾਤਾ ਗੁਜਰੀ ਜੀ, ਉਹਨਾਂ ਦੀ ਮਹਾਨ ਤੇ ਲਾਸਾਨੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਇਹ ਸੰਗਤਾਂ ਦਾ ਵਿਸ਼ਾਲ ਠਾਠਾਂ ਮਾਰਦਾ ਇਕੱਠ ਜਿਹੜਾ ਉਹ ਇਸ ਮਹਾਨ ਧਰਤੀ ਦੇ ਉੱਤੇ ਪਹੁੰਚ ਰਿਹਾ ਹੈ। ਤੇ ਤੁਸੀਂ ਵੇਖ ਸਕਦੇ ਹੋ ਕਿ ਅੰਤਾਂ ਦੀ ਠੰਡ ਹੈ ਬੇਸ਼ੱਕ, ਫਿਰ ਵੀ ਸੰਗਤਾਂ ਜਿਹੜਾ ਏ ਉਹ ਆਪਣੀ ਸ਼ਰਧਾ ਦੇ ਨਾਲ ਇਸ ਮਹਾਨ ਪਾਕ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਕਰਨ ਦੇ ਲਈ ਪਹੁੰਚ ਰਹੀਆਂ ਨੇ। 3 ਦਿਨਾਂ ਇਸ ਸ਼ਹੀਦੀ ਜੋੜ ਮੇਲੇ ਮੌਕੇ ਅੱਜ ਦੂਸਰੇ ਦਿਨ ਮੌਕੇ ਸੰਗਤਾਂ ਦਾ ਇਹ ਭਰਵਾਂ ਇਕੱਠ ਹੈ। ਤੇ ਤੀਸਰੇ ਦਿਨ ਜੇਕਰ ਨਗਰ ਕੀਰਤਨ ਦੀ ਗੱਲ ਕੀਤੀ ਜਾਵੇ ਤਾਂ ਨਗਰ ਕੀਰਤਨ ਮੌਕੇ ਉਸ ਸ਼ਹੀਦੀ ਨਗਰ ਕੀਰਤਨ ਦੀ ਇੱਕ ਸਿੱਖ ਇਤਿਹਾਸ ਦੇ ਵਿੱਚ, ਸਿੱਖ ਰੌ ਰੀਤ ਦੇ ਵਿੱਚ ਇੱਕ ਵਿਸ਼ੇਸ਼ ਮਹੱਤਤਾ ਹੈ। ਇਸ ਨਗਰ ਕੀਰਤਨ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਦੇਸ਼ ਵਿਦੇਸ਼ ਤੋਂ ਸਿੱਖ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ। ਹਰ ਸਾਲ ਗੁਰਦੁਆਰਾ Fatehgarh Sahib ਦੇ ਇਸ ਮਹਾਨ ਪਾਵਨ ਪਵਿੱਤਰ ਸਥਾਨ ਤੋਂ ਕਰੀਬ ਸਵੇਰੇ 9 ਵਜੇ ਉਸ ਸ਼ਹੀਦੀ ਨਗਰ ਕੀਰਤਨ ਦੀ ਆਰੰਭਤਾ ਹੁੰਦੀ ਹੈ, ਜਿਸ ਦੀ ਸਮਾਪਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਹੁੰਦੀ ਹੈ। ਉੱਥੇ ਸੋਹਲਾ ਸਾਹਿਬ ਜੀ ਦੇ ਬਾਣੀ ਦੇ ਪਾਠ ਕੀਤੇ ਜਾਂਦੇ ਹਨ, ਜਿਸ ਤੋਂ ਬਾਅਦ ਠਾਠਾਂ ਮਾਰਦਾ ਸੰਗਤਾਂ ਦਾ ਸੈਲਾਬ ਉਸ ਮਹਾਨ ਧਰਤੀ ਤੇ ਪਹੁੰਚਦਾ ਏ ਤੇ ਜੋਤੀ ਸਰੂਪ ਸਾਹਿਬ ਦੀ ਉਹ ਮਹਾਨ ਪਾਕ ਪਵਿੱਤਰ ਧਰਤੀ, ਜਿਸ ਧਰਤੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦਾ ਅੰਤਮ ਸੰਸਕਾਰ ਜਿਹੜਾ ਉਹ ਦੀਵਾਨ ਟੋਡਰਮਲ ਨੇ ਜੋ ਸੋਨੇ ਦੀਆਂ ਮੋਹਰਾਂ ਸੀ ਉਹ ਖੜੀਆਂ ਕਰਕੇ ਕੀਤਾ ਸੀ। ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਉਸ ਧਰਤੀ ਨੂੰ ਜਿਹੜਾ ਕਿਹਾ ਜਾਂਦਾ ਇਸੇ ਉਸ ਥਾਂ ਤੇ ਜਾ ਕੇ ਉਸ ਸ਼ਹੀਦੀ ਨਗਰ ਕੀਰਤਨ ਦੀ ਜਿਹੜੀ ਹੈ ਉਹ ਹਰ ਸਾਲ ਸਮਾਪਤੀ ਹੁੰਦੀ ਹੈ। ਸੋ ਇਸ 3 ਦਿਨਾਂ ਤੋਂ ਇਲਾਵਾ ਵੀ ਕਰੀਬ ਜਦੋਂ 6-7 ਪੋਹ ਦੀ ਦਰਮਿਆਨੀ ਰਾਤ ਤੋਂ ਸ਼ਹੀਦੀ ਪੰਦਰਵਾੜੇ ਦੀ ਸ਼ੁਰੂਆਤ ਹੁੰਦੀ ਹੈ, ਤਾਂ ਉਸ 15 ਦਿਨਾਂ ਦੇ ਦੌਰਾਨ ਵੱਡੀ ਗਿਣਤੀ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ Sikh ਸੰਗਤਾਂ ਇਸ ਮਹਾਨ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਹਨ। ਤੇ ਅੱਜ ਵੀ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਸੰਗਤਾਂ ਦਾ ਜਿਹੜਾ ਸੈਲਾਬ ਹੈ, ਸੰਗਤਾਂ ਨੂੰ ਵਾਰੀ-ਵਾਰੀ ਪੜਾਅ ਦਰ ਪੜਾਅ ਅੱਗੇ ਜਿਹੜਾ ਭੇਜਿਆ ਜਾ ਰਿਹਾ। ਤੇ ਠੀਕ ਇਸੇ ਤਰ੍ਹਾਂ ਠੰਡਾ ਬੁਰਜ, ਜਿਸ ਥਾਂ ਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ, ਮਾਤਾ ਗੁਜਰੀ ਜੀ ਨੂੰ, ਪੂਜਨੀਕ ਮਾਤਾ ਗੁਜਰੀ ਜੀ ਨੂੰ ਕੈਦ ਕੀਤਾ ਸੀ, ਉੱਥੇ ਵੀ ਸੰਗਤਾਂ ਦਾ ਇਸੇ ਤਰ੍ਹਾਂ ਜਿਹੜਾ ਠਾਠਾ ਮਾਰਦਾ ਸੈਲਾਬ ਹੈ ਉਹ ਵੇਖਿਆ ਜਾ ਰਿਹਾ। ਸੋ ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਜਿਹੜੀਆਂ ਉਹ ਸਿੱਧੀਆਂ ਸ਼੍ਰੀ Fatehgarh Sahib ਤੋਂ ਦਿਖਾਉਣ ਦਾ ਯਤਨ ਕਰ ਰਹੇ ਹਾਂ, ਜਿੱਥੇ ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਪੂਜਨੀਕ ਮਾਤਾ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ ਤੇ ਆਪਣਾ ਅਕੀਦਾ ਗੁਰੂ ਚਰਨਾਂ ਦੇ ਵਿੱਚ ਭੇਂਟ ਜਿਹੜਾ ਉਹ ਕਰ ਰਹੀਆਂ ਨੇ। Fatehgarh Sahib ਦੀ ਉਹ ਮਹਾਨ ਪਾਕ ਪਵਿੱਤਰ ਤੇ ਇਤਿਹਾਸਕ ਧਰਤੀ, ਜਿਸ ਧਰਤੀ ਤੇ ਨਿੱਕੀਆਂ ਜਿੰਦਾਂ ਨੇ ਵੱਡਾ ਸਾਕਾ ਕਰਕੇ ਵਿਖਾਇਆ ਸੀ, ਉਸ ਧਰਤੀ ਤੋਂ ਸਿੱਧੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾਉਣ ਦਾ ਯਤਨ ਕਰ ਰਹੇ ਹਾਂ। ਤਿੰਨੇ ਦਿਨ ਵੱਡੀ ਗਿਣਤੀ 'ਚ ਸੰਗਤਾਂ ਇਸ ਪਾਕ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚਣਗੀਆਂ ਤੇ ਵਿਸ਼ੇਸ਼ ਤੌਰ ਤੇ ਜੋ ਸ਼ਹੀਦੀ ਨਗਰ ਕੀਰਤਨ ਹੈ ਉਸ ਤੇ ਦਰਸ਼ਨ ਦਿਦਾਰੇ ਕਰਨ ਦੇ ਲਈ ਵਿਦੇਸ਼ਾਂ ਵਿੱਚ ਵੀ ਜਿਹੜਾ ਉਹ ਵਿਸ਼ੇਸ਼ ਤਾਂਘ ਰਹਿੰਦੀ ਹੈ ਕਿ ਜ਼ਰੂਰ ਇਸ ਧਰਤੀ ਤੇ ਪਹੁੰਚਿਆ ਜਾਵੇ, ਆਪਣਾ ਅਕੀਦਾ ਭੇਂਟ ਕੀਤਾ ਜਾਵੇ। ABP Sanjha ਤੇ ਵਿਸ਼ੇਸ਼ ਕੋਸ਼ਿਸ਼ ਰਹੇਗੀ ਕਿ ਸ਼ਹੀਦੀ ਜੋੜ ਮੇਲੇ ਦੀ ਹਰ ਜਿਹੜੀ ਖਬਰ ਹੈ, ਇਸ ਮਹਾਨ ਪਵਿੱਤਰ ਸਥਾਨ ਤੇ ਜਿਹੜੇ ਸੰਗਤਾਂ ਨਹੀਂ ਪਹੁੰਚ ਸਕੀਆਂ ਉਹਨਾਂ ਨੂੰ ਦਰਸ਼ਨ ਦਿਦਾਰੇ ABP Sanjha ਦੇ ਜ਼ਰੀਏ ਅਸੀਂ ਕਰਵਾਈਏ। ਕੈਮਰਾ ਪਰਸਨ ਲਾਲਤਾ ਦੇ ਨਾਲ paramjit singh, ABP Sanjha, ਸ਼੍ਰੀ Fatehgarh Sahib.